ਬਠਿੰਡਾ ਸਿਟੀ ਰਾਮਪੁਰਾ ਥਾਣੇ ਦੇ ਵਿੱਚ ਮਾਲਖਾਨੇ ਵਿੱਚ ਤੈਨਾਤ ਕਾਂਸਟੇਬਲ ਸੁਖਪਾਲ ਸਿੰਘ ਦੇ ਗਨ ਸ਼ਾਟ ਲੱਗਣ ਦੇ ਕਾਰਨ ਹੋਈ ਮੌਤ। ਦੱਸ ਦਈਏ ਕਿ ਸੋਮਵਾਰ ਨੂੰ 2 ਵਜੇ ਦੇ ਲਗਭਗ ਬਠਿੰਡਾ ਦੇ ਸਿਟੀ ਰਾਮਪੁਰਾ ਦੇ ਥਾਣੇ ਦੇ ਵਿੱਚ ਮਾਲਖਾਨੇ ਵਿੱਚ ਤੈਨਾਤ ਕਾਂਸਟੇਬਲ ਸੁਖਪਾਲ ਸਿੰਘ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ ਹੈ। ਖੁਦਕਸ਼ੀ ਜਾਂ ਗਲਤੀ ਨਾਲ ਇਹ ਹੋਇਆ ਫਾਇਰ, ਇਸ ਦੀ ਹਜੇ ਤੱਕ ਪੁਲਿਸ ਵੱਲੋਂ ਆਪਣਾ ਪੁਸ਼ਟੀ ਨਹੀਂ ਕੀਤੀ ਗਈ। ਇਹਨਾਂ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਮਾਲਖਾਨੇ ਦੇ ਵਿੱਚ ਅਸਲਾ ਜਮ੍ਹਾਂ ਕਰਵਾਉਣ ਤੇ ਨਿਗਰਾਨੀ ਤੇ ਡਿਊਟੀ ਤੇ ਸਨ ਸੁਖਪਾਲ ਸਿੰਘ ਅਤੇ ਉਹਨਾਂ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋਈ ਹੈ। ਇਸ ਦੀ ਹਜੇ ਤੱਕ ਪੁਲਿਸ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ ਕਿ ਇਸ ਨੇ ਆਪਣਾ ਖੁਦਕੁਸ਼ੀ ਕੀਤੀ ਹੈ ਜਾਂ ਇਹ ਗਲਤੀ ਦੇ ਨਾਲ ਫਾਇਰ ਲੱਗਿਆ। ਲੇਕਿਨ ਇਸ ਦੀ ਮਾਲਖਾਨੇ ਦੇ ਵਿੱਚ ਰਾਮਪੁਰਾ ਦੇ ਆਪਣਾ ਸਿਟੀ ਰਾਮਪੁਰਾ ਦੇ ਵਿੱਚ ਇਹ ਆਪਣਾ ਤੈਨਾਤ ਸੀ ਤੇ ਗੋਲੀ ਲੱਗਣ ਦੇ ਕਾਰਨ ਇਸ ਆਪਣਾ ਸੁਖਪਾਲ ਸਿੰਘ ਕਾਂਸਟੇਬਲ ਦੀ ਮੌਤ ਹੋ ਗਈ ਹੈ। ਥਾਣੇ ਦੇ ਅੰਦਰ ਹੀ ਇਹਦੇ ਗੋਲੀ ਲੱਗੀ ਹੈ ਤੇ ਇਹਦੀ ਮੌਤ ਹੋ ਗਈ ਹੈ।
ਬੋਡੀ ਆਈ ਹੈ ਹੌਲਦਾਰ ਦੀ, ਕੀ ਨਾਮ ਹੈ ਜੀ ਉਹਦੇ, ਕੀ ਗੋਲੀ ਲੱਗੀ ਹੈ, ਕੀ ਹੋਇਆ?
ਜੀ, ਨਾਮ ਉਹਨਾਂ ਦਾ ਸੁਖਪਾਲ ਸਿੰਘ ਹੈ। ਸਾਡੇ ਕੋਲ ਤਕਰੀਬਨ 2 ਵਜੇ ਫੋਨ ਆਇਆ ਸੀ ਪੁਲਿਸ ਮੁਲਾਜ਼ਮਾਂ ਦਾ ਕਿ ਜੀ ਐਮਰਜੈਂਸੀ 'ਚ ਇੱਕ ਬੋਡੀ ਲੈ ਕੇ ਆ ਰਹੇ ਹਾਂ, ਗੰਭੀਰ ਰੂਪ 'ਤੇ ਉਹਨਾਂ ਨੂੰ ਸੱਟ ਵੱਜੀ ਹੈ, ਗੋਲੀ ਵੱਜੀ ਹੋਈ ਸੀ ਉਹਨਾਂ ਦੀ ਛਾਤੀ 'ਤੇ। ਜਦੋਂ ਅਸੀਂ ਐਗਜ਼ਾਮਿਨ ਕੀਤਾ ਆਪਦੇ ਵੱਲੋਂ, ਪਰ ਜਦੋਂ ਅਸੀਂ ਐਗਜ਼ਾਮਿਨ ਕਰ ਰਹੇ ਸੀ ਤਾਂ ਉਹਨਾਂ ਦੀ ਕੋਈ ਧੜਕਣ ਵਗੈਰਾ ਨਹੀਂ ਚੱਲ ਰਹੀ ਸੀ, ਬਲੱਡ ਲੋਸ ਕਾਫੀ ਜ਼ਿਆਦਾ ਹੋ ਗਿਆ ਸੀ। ਫਿਰ ਜਦੋਂ ਅਸੀਂ ਆਪਦੇ ਤੌਰ ਤੇ ਇੰਜੈਕਸ਼ਨ ਵਗੈਰਾ, ਹੋਰ ਦਵਾਈਆਂ ਵਗੈਰਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਪੇਸ਼ੈਂਟ ਨੇ ਕੁਝ ਵੀ ਰਿਸਪੌਂਡ ਨਹੀਂ ਕੀਤਾ। ECG ਕਰਨ ਤੋਂ ਬਾਅਦ, ਫਲੈਟ ਲਾਈਨ ਆਉਣ ਤੋਂ ਬਾਅਦ ਅਸੀਂ ਡੈਥ ਡਿਕਲੇਅਰ ਕਰ ਸਿੱਧਾ ਹਾਰਟ ਵਾਲੇ ਪਾਸੇ, ਲੈਫਟ ਚੈਸਟ ਤੇ, ਹਾਰਟ ਤੇ, ਬਿਲਕੁਲ ਹਾਰਟ ਤੇ ਲੱਗੀ ਹੋਈ ਸੀ।
ਕਿੱਥੇ ਗੋਲੀ ਕਿੱਥੇ ਲੱਗੀ?